ਤੁਹਾਡਾ electrical mind maker YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ P S P C L ਵਿੱਚ J E Electrical ਔਰ J E Substation ਦੀ ਭਰਤੀ ਦੀ ਤਿਆਰੀ ਦੇ ਲਈ ਕਲਾਸ ਨੰਬਰ ਇੱਕ ਹੈਗੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ J E Electrical ਔਰ J E Substation ਦੇ ਲਈ ਵੈਕੈਂਸੀ ਆ ਚੁੱਕੀਆਂ ਨੇ। ਸੋ ਇਹਨਾਂ ਦੀ ਤਿਆਰੀ ਵਜੋਂ ਇਲੈਕਟ੍ਰੀਕਲ ਫੀਲਡ ਨਾਲ M C Q ਸ਼ੁਰੂ ਕਰਨ ਜਾ ਰਹੇ ਹਾਂ। ਸੋ ਕੁਝ ਆਸਾਨ ਕੁਐਸਚਨ ਤੋਂ ਕੁਝ ਡਿਫਿਕਲਟ ਕੁਐਸਚਨ ਵੱਲ ਜਾਵਾਂਗੇ। ਸੋ ਅੱਜ ਅਸੀਂ ਇਸ ਦੇ ਬਾਰੇ ਇੱਕ ਪਹਿਲੀ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ। ਸੋ ਆਓ ਜਾਣਦੇ ਹਾਂ ਕੁਝ ਇਲੈਕਟ੍ਰੀਕਲ ਦੇ M C Qs ਦੇ ਬਾਰੇ। ਸੋ ਅੱਜ ਦੀ ਵੀਡੀਓ ਦਾ ਪਹਿਲਾ ਕੁਐਸਚਨ ਹੈ, The flow of electric current in a conductor is due to flow of, ਯਾਨੀ ਕਿ ਇਸ ਦਾ ਮਤਲਬ ਹੈ ਕਿ ਇੱਕ ਕੰਡਕਟਰ, ਯਾਨੀ ਕਿ ਚਾਲਕ, ਜਿਸ ਵਿੱਚੋਂ ਕਰੰਟ ਵਹਿ ਸਕਦਾ, ਉਸ ਦੇ ਵਿੱਚ ਜਿਹੜਾ ਕਰੰਟ ਦਾ ਵਹਾਅ ਹੈਗਾ ਉਹ ਕਿਸ ਦੇ ਕਾਰਨ ਹੁੰਦਾ ਹੈ? ਆਪਸ਼ਨ ਏ ਹੈ ਪ੍ਰੋਟੋਨ, ਬੀ ਇਲੈਕਟ੍ਰੋਨਸ, ਸੀ ਹੈ ਚਾਰਜ ਪਾਰਟੀਕਲਸ ਔਰ ਡੀ ਹੈ ਇਲੈਕਟ੍ਰੋਨ ਐਂਡ ਆਇਨਸ। ਇਸ ਦੇ ਵਿੱਚ ਪਹਿਲਾਂ ਅਸੀਂ ਜੇ ਜਾਣੀਏ ਕਿ ਇਸ ਨੂੰ ਸਮਝ ਲਈਏ ਕਿ ਕੁਐਸਚਨ ਦੇ ਵਿੱਚ ਪੁੱਛਿਆ ਕੀ ਗਿਆ। ਪਹਿਲੀ ਗੱਲ ਉਸ ਨੇ ਕਹੀ ਹੈ ਕਿ ਕੰਡਕਟਰ, ਕੰਡਕਟਰ ਜਿਸ ਦੇ ਵਿੱਚੋਂ ਜਿਸ ਤਰ੍ਹਾਂ ਵਾਇਰ ਹੈਗੀ ਆ, ਇਸ ਦੇ ਵਿੱਚ ਇੱਕ ਕੰਡਕਟਿੰਗ ਮਟੀਰੀਅਲ ਹੈ, ਉਸ ਦੇ ਉੱਪਰ ਇਨਸੂਲੇਸ਼ਨ ਆ ਗਈ ਹੈ। ਤਾਂ ਇਹ ਕੰਡਕਟਰ ਦੇ ਅੰਦਰ ਜਿਹੜਾ ਕਰੰਟ ਹੈ ਉਹ ਕਿਸ ਦੇ ਕਾਰਨ ਫਲੋ ਹੁੰਦਾ? ਤਾਂ ਇਸ ਦੇ ਵਿੱਚ ਜਿਹੜੇ ਕੰਡਕਟਿੰਗ ਮਟੀਰੀਅਲ ਹੈ ਉਹਨਾਂ ਦੇ ਵਿੱਚ ਜਿਹੜੇ ਬਹੁਤ ਛੋਟੇ-ਛੋਟੇ ਐਟਮਸ ਨੇ, ਬਹੁਤ ਛੋਟੇ ਐਟਮਸ ਨੇ, ਔਰ ਐਟਮ ਦੇ ਜੇ ਬਣਤਰ ਬਾਰੇ ਜਾਣੀਏ, ਉਸ ਦੇ ਢਾਂਚੇ ਬਾਰੇ ਜਾਣੀਏ, ਤਾਂ ਉਸ ਦੇ ਵਿੱਚ ਪ੍ਰੋਟੋਨ, ਨਿਊਟਰੋਨ ਔਰ ਇਲੈਕਟ੍ਰੋਨ ਤਿੰਨ ਉਸਦੇ ਹਿੱਸੇ ਹੁੰਦੇ ਆ। ਪ੍ਰੋਟੋਨ ਉੱਪਰ ਪੋਜ਼ਿਟਿਵ ਚਾਰਜ, ਇਲੈਕਟ੍ਰੋਨ ਉੱਪਰ ਨੈਗੇਟਿਵ ਚਾਰਜ ਔਰ ਜਿਹੜੇ ਨਿਊਟਰੋਨ ਨੇ ਉਹ ਨਿਊਟਰਲ ਨੇ, ਇਹਨਾਂ ਦੇ ਉੱਪਰ ਕੋਈ ਚਾਰਜ ਨਹੀਂ ਹੁੰਦਾ। ਸੋ ਇਸ ਦੇ ਵਿੱਚ ਜੇ ਇਸ ਦੀ ਬਣਤਰ ਬਾਰੇ ਜਾਣੀਏ ਤਾਂ ਜਿਹੜਾ ਸੈਂਟਰ ਹੈਗਾ, ਨਿਊਕਲੀਅਸ ਹੈ, ਉਸ ਦੇ ਵਿੱਚ ਪ੍ਰੋਟੋਨ ਤੇ ਨਿਊਟਰੋਨ ਹੁੰਦੇ ਆ ਔਰ ਇਸ ਦੇ ਦੁਆਲੇ ਜਿਹੜੇ ਇਲੈਕਟ੍ਰੋਨ ਘੁੰਮਦੇ ਹੈਗੇ ਆ, ਜਿਹੜੇ ਕਿ ਇਹਨਾਂ ਦੇ ਵਿੱਚ ਹਲਕੇ ਆ ਵਜ਼ਨ ਦੇ ਵਿੱਚ ਪ੍ਰੋਟੋਨ ਨਾਲੋਂ ਅਠਾਰਾਂ ਸੌ ਸੈਂਤੀ ਗੁਣਾ ਹਲਕੇ ਨੇ। ਗਿਣਤੀ ਬਰਾਬਰ ਹੈ, ਜਿੰਨੇ ਪ੍ਰੋਟੋਨ ਹੋਣਗੇ ਓਨੇ ਹੀ ਇਲੈਕਟ੍ਰੋਨ ਹੋਣਗੇ। ਤਾਂ ਜਿਹੜੇ ਇਲੈਕਟ੍ਰੋਨ ਹੈ ਉਹ ਇਸ ਦੇ ਦੁਆਲੇ ਜਿਹੜੇ ਘੁੰਮਦੇ ਆ, ਇੱਕ ਅੰਡਾਕਾਰ ਸ਼ੇਪ ਦੇ ਵਿੱਚ ਘੁੰਮਦੇ ਹੈਗੇ ਆ। ਤਾਂ ਇਸ ਦੇ ਵਿੱਚ ਜਿਹੜੇ ਇਲੈਕਟ੍ਰੋਨ ਬਾਹਰੀ ਸ਼ੈੱਲ ਦੇ ਵਿੱਚ ਨੇ, ਬਾਹਰਲੀ ਸਾਈਡ ਨੇ, ਤਾਂ ਉਹ ਇੱਕ ਸੈਂਟਰ ਨਾਲੋਂ, ਜਿਹੜਾ ਨਿਊਕਲੀਅਸ ਹੈਗਾ ਉਸ ਤੋਂ ਦੂਰ ਜਿੰਨਾ ਹੁੰਦੇ ਜਾਂਦੇ ਆ, ਉਹਨਾਂ ਦੀ ਖਿੱਚ ਘਟਦੀ ਜਾਂਦੀ ਆ। ਤਾਂ ਇਸ ਦੇ ਵਿੱਚ ਜਦੋਂ ਅਸੀਂ ਬਾਹਰੀ ਕੋਈ ਫੋਰਸ ਲਗਾਉਂਦੇ ਆ, ਚਾਹੇ ਉਹ ਸੈੱਲ ਦੁਆਰਾ, ਬੈਟਰੀ ਦੁਆਰਾ ਜਾਂ ਕੋਈ ਹੋਰ ਸਪਲਾਈ ਸੋਰਸ ਹੈ, ਚਾਹੇ ਉਹ ਜਨਰੇਟਰ ਤੋਂ ਸਪਲਾਈ ਮਿਲ ਰਹੀ ਹੈ, ਤਾਂ ਜਦੋਂ ਅਸੀਂ ਬਾਹਰੋਂ ਉਸ ਦੇ ਉੱਪਰ ਫੋਰਸ ਲਗਾਉਂਦੇ ਆ ਤਾਂ ਜਿਹੜੇ ਇਲੈਕਟ੍ਰੋਨ ਨੇ ਇਹ ਮੂਵ ਕਰਦੇ ਆ ਆਪਣੀ ਜਗ੍ਹਾ ਤੋਂ। ਜਦੋਂ ਮੂਵ ਕਰਦੇ ਆ ਤਾਂ ਇਹ ਇੱਥੇ ਸਪੇਸ ਖਾਲੀ ਹੋ ਗਈ, ਤਾਂ then ਅਗਲੇ ਇਲੈਕਟ੍ਰੋਨ ਚੱਲਦੇ ਹੈਗੇ ਆ। ਤਾਂ ਇਹ ਜਿਹੜਾ ਇਲੈਕਟ੍ਰੋਨ ਦਾ ਵਹਾਅ ਹੈਗਾ, ਇਸ ਦੇ ਨਾਲ ਕੰਡਕਟਰ ਦੇ ਵਿੱਚ ਜਿਹੜਾ ਕਰੰਟ ਫਲੋ ਕਰਦਾ ਹੈਗਾ। ਸੋ ਇਸ ਨੂੰ ਅਸੀਂ ਕਹਿ ਸਕਦੇ ਹਾਂ, ਇਲੈਕਟ੍ਰਿਕ ਕਰੰਟ ਦੀ ਜਿਹੜੀ ਡੈਫੀਨੇਸ਼ਨ ਹੈ, flow of electron is called current ਕਹਿ ਦਿੰਦੇ ਆ। ਤਾਂ ਇਲੈਕਟ੍ਰੋਨਾਂ ਦੇ ਵਹਾਅ ਦੇ ਨਾਲ, ਜਿਹੜੇ ਇਲੈਕਟ੍ਰੋਨ ਨੇ ਉਹਨਾਂ ਦੇ ਵਹਾਅ ਦੇ ਨਾਲ ਜਿਹੜਾ ਕਰੰਟ ਫਲੋ ਕਰਦਾ ਕਿਸੇ ਕੰਡਕਟਰ ਦੇ ਅੰਦਰ, ਤਾਂ ਆਪਸ਼ਨ ਇਸ ਦੀ ਬੀ ਸਹੀ ਹੈ ਪਹਿਲੇ ਦੀ। ਸੈਕੰਡ ਕੁਐਸਚਨ ਹੈ, In gases the flow of current is due to.
Option A electrons only, B ਹੈਗਾ positive and negative ions, C ਹੈਗਾ ਇਲੈਕਟ੍ਰੋਨਸ ਐਂਡ ਪੋਜ਼ਿਟਿਵ ਆਇਨਸ ਔਰ D ਹੈਗਾ electrons, positive ions and negative ions। ਤਾਂ ਪਹਿਲਾਂ ਜਿਸ ਤਰ੍ਹਾਂ ਕੰਡਕਟਰ ਦੇ ਵਿੱਚ ਪੁੱਛਿਆ ਸੀ ਕਰੰਟ ਕਿਸ ਤਰ੍ਹਾਂ ਫਲੋ ਹੁੰਦਾ, ਕਿਸ ਦੇ ਦੁਆਰਾ, ਤਾਂ ਇੱਥੇ ਸੈਕੰਡ ਕੁਐਸਚਨ ਦੇ ਵਿੱਚ ਗੈਸ ਦੇ ਵਿੱਚ ਪੁੱਛਿਆ ਗਿਆ, ਗੈਸਸ ਦੇ ਵਿੱਚ ਜਿਹੜਾ ਕਰੰਟ ਫਲੋ ਕਿਸ ਦੇ ਦੁਆਰਾ ਕਰਦਾ। ਤਾਂ ਜਿਹੜੀਆਂ ਗੈਸਸ ਨੇ, ਉਹਨਾਂ ਦੇ ਵਿੱਚ ਜਿਹੜਾ ਕਰੰਟ ਫਲੋ ਕਰਦਾ, electrons, positive ions and negative ions। ਇਸ ਦੇ ਵਿੱਚ ਜਿਹੜੇ ਪੋਜ਼ਿਟਿਵ ਆਇਨਸ ਨੇ, ਉਹ ਇੱਕ ਸਾਈਡ ਜਿਹੜੇ ਫਲੋ ਕਰਦੇ ਆ ਡਾਇਰੈਕਸ਼ਨ ਦੇ ਵਿੱਚ ਔਰ ਜਿਹੜੇ ਇਲੈਕਟ੍ਰੋਨ ਨੇ, ਉਹ ਉਸ ਤੋਂ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਕਰੰਟ ਨੂੰ ਫਲੋ ਕਰਾਉਂਦੇ ਹੈਗੇ ਆ। ਸੋ ਇਸ ਦੇ ਵਿੱਚ ਜਿਹੜਾ ਲਿਕੁਇਡ ਦੇ ਵਿੱਚ ਵੀ ਸੇਮ ਕੇਸ ਹੁੰਦਾ ਹੈ। ਗੈਸਸ ਔਰ ਲਿਕੁਇਡ ਦੋਨੋਂ ਕੇਸ ਦੇ ਵਿੱਚ ਜਿਹੜਾ ਕਰੰਟ ਹੈਗਾ, ਉਹ ਫਲੋ ਹੁੰਦਾ electron, positive ions and negative ions। ਤਾਂ ਇਸ ਦਾ ਜਿਹੜਾ ਆਨਸਰ ਡੀ ਸਹੀ ਹੈ ਸੈਕਿੰਡ ਦਾ। ਥਰਡ ਕੁਐਸਚਨ ਹੈਗਾ, the minimum requirements for causing flow of current are, ਯਾਨੀ ਕਿ ਘੱਟੋ ਘੱਟ ਜਿਹੜੀ ਲੋੜ ਹੈਗੀ ਆ ਇੱਕ ਕਰੰਟ ਨੂੰ ਫਲੋ ਕਰਾਉਣ ਵਾਸਤੇ, ਉਹ ਕਿਹੜੀ ਹੈਗੀ ਆ? ਤਾਂ ਕਰੰਟ ਦੇ ਫਲੋ ਕਰਾਉਣ ਵਾਸਤੇ ਜਿਹੜੀ ਘੱਟੋ ਘੱਟ ਜ਼ਰੂਰਤ ਪੁੱਛੀ ਗਈ ਹੈ ਇਸ ਕੁਐਸਚਨ ਦੇ ਵਿੱਚ। ਆਪਸ਼ਨ ਏ ਹੈ a voltage source, a resistor and switch, ਯਾਨੀ ਕਿ ਵੋਲਟੇਜ ਸਾਧਨ, ਰੈਜ਼ਿਸਟੈਂਸ ਤੇ ਸਵਿਚ ਹੋਣਾ ਜ਼ਰੂਰੀ ਹੈ। ਬੀ ਹੈਗਾ a voltage source and a conductor, C ਹੈਗਾ a power source and a bulb, D ਹੈਗਾ a voltage source and a conductor, an ammeter and switch। ਸੋ ਇਸ ਤਰ੍ਹਾਂ ਅਲੱਗ-ਅਲੱਗ ਉਸਨੇ ਦੱਸੇ ਗਏ ਆ ਕਿ ਕਿਹੜੇ-ਕਿਹੜੇ ਸਾਨੂੰ ਜ਼ਰੂਰਤ ਹੈ, ਰਿਕੁਆਇਰਮੈਂਟ ਹੈਗੀ ਆ ਇੱਕ ਕਰੰਟ ਨੂੰ ਫਲੋ ਕਰਾਉਣ ਵਾਸਤੇ ਘੱਟ ਤੋਂ ਘੱਟ। ਸੋ ਜੇ ਘੱਟ ਤੋਂ ਘੱਟ ਦੀ ਗੱਲ ਕਰੀਏ ਤਾਂ ਇੱਥੇ ਸਾਡੇ ਕੋਲ ਸਪਲਾਈ ਸੋਰਸ ਕੋਈ ਵੀ ਹੋ ਸਕਦਾ, ਸੈੱਲ, ਬੈਟਰੀ, ਜਨਰੇਟਰ। ਇਹ ਸਾਡੇ ਕੋਲ ਬੈਟਰੀ ਹੋ ਗਿਆ, ਪੋਜ਼ਿਟਿਵ ਔਰ ਨੈਗੇਟਿਵ, ਔਰ ਦੂਸਰਾ ਜਿਹੜਾ ਕਰੰਟ ਹੈਗਾ ਫਲੋ ਹੋਣਾ, ਉਹ ਸਾਨੂੰ ਕੀ ਹੈ, ਕੰਡਕਟਰ ਦੀ ਜ਼ਰੂਰਤ ਹੈ। ਜੇ ਇਹ ਆਪਸ ਵਿੱਚ ਟੱਚ ਕਰ ਜਾਂਦੇ ਆ ਕੰਡਕਟਰ, ਤਾਂ ਇਹ ਭਾਵੇਂ ਸ਼ਾਰਟ ਸਰਕਟ ਹੈ ਲੇਕਿਨ ਕਰੰਟ ਫਲੋ ਹੋ ਜਾਏਗਾ। ਭਾਵੇਂ ਸ਼ਾਰਟ ਸਰਕਟ ਹੈ, ਕਰੰਟ ਉਸ ਸਮੇਂ ਬਹੁਤ ਜ਼ਿਆਦਾ ਫਲੋ ਕਰੇਗਾ। ਤਾਂ ਸਾਨੂੰ ਜਿਹੜਾ ਘੱਟੋ ਘੱਟ ਜਿਹੜੀ ਜ਼ਰੂਰਤ ਹੈ ਕਰੰਟ ਨੂੰ ਫਲੋ ਕਰਾਉਣ ਦੀ, ਉਹ ਇੱਕ ਵੋਲਟੇਜ ਸੋਰਸ ਤੇ ਦੂਸਰਾ ਕੰਡਕਟਰ। ਤਾਂ ਇਸ ਦੀ ਆਪਸ਼ਨ ਬੀ ਸਹੀ ਹੈ ਥਰਡ ਕੁਐਸਚਨ ਦੀ। ਫੋਰਥ ਕੁਐਸਚਨ ਹੈ, correct form of Ohm's law, ਯਾਨੀ ਕਿ ਓਮਜ਼ ਲਾ ਦੀ ਇਹਨਾਂ ਦੇ ਵਿੱਚੋਂ ਕਿਹੜੀ ਫਾਰਮ ਜਿਹੜੀ ਸਹੀ ਹੈਗੀ ਹੈ? ਆਪਸ਼ਨ ਏ ਹੈ V directly proportional I, B ਹੈਗਾ V ਜਿਹੜਾ is equal to I into R, C ਹੈਗਾ I is equal to V into R ਔਰ D above A and B। ਤਾਂ ਓਮਜ਼ ਲਾ ਦੇ ਅਨੁਸਾਰ ਜਿਹੜਾ ਕਰੰਟ ਹੈਗਾ, ਉਹ ਵੋਲਟੇਜ ਦੇ ਡਾਇਰੈਕਟਲੀ ਪ੍ਰੋਪੋਰਸ਼ਨਲ ਹੈ, ਸਿੱਧੇ ਅਨੁਪਾਤੀ ਹੈ। ਉਹ ਸਾਡਾ ਆਪਸ਼ਨ ਏ ਸਹੀ ਹੈ। B ਦੇ ਵਿੱਚ ਕਿਹਾ V is equal to I into R। So Ohm's law the statement ਅਨੁਸਾਰ ਜੇ ਅਸੀਂ ਇੱਕ ਮੈਜਿਕ ਟ੍ਰਾਇੰਗਲ ਦੇ ਬਾਰੇ ਜਾਣੀਏ ਤਾਂ ਉਸ ਦੇ ਵਿੱਚ V I into R। ਤਾਂ ਜਿਹੜੀ ਵੀ ਅਸੀਂ ਫਾਈਂਡ ਆਊਟ ਕਰਨੀ ਹੈ ਇਸ ਦੇ ਵਿੱਚੋਂ ਕੁਆਂਟੀਟੀ, ਤਾਂ ਉਹ ਦੂਸਰੀਆਂ ਸਾਨੂੰ ਕਿਸ ਫਾਰਮ ਦੇ ਵਿੱਚ ਨੇ, ਉਹ ਦੇਖਾਂਗੇ। ਇੱਥੇ ਹੁਣ ਜਿਵੇਂ V ਦਿਖਾਇਆ ਗਿਆ, V is equal to I into R, current ਗੁਣਾ ਰਜਿਸਟੈਂਸ। ਤਾਂ ਇੱਥੇ ਸਾਡੇ ਕੋਲ ਇਹ ਆਪਸ਼ਨ ਵੀ ਸਹੀ ਆ, V I into R। ਤਾਂ ਜਿਹੜਾ I ਹੈਗਾ, C ਲਿਖਿਆ ਹੋਇਆ, ਜੇ ਅਸੀਂ I find out ਕਰਨੀ ਹੈ, I ਨੂੰ ਅਸੀਂ ਜੇ ਛੁਪਾ ਲਵਾਂਗੇ ਤਾਂ ਇੱਥੇ ਕੀ ਆਏਗਾ? V over R। ਲੇਕਿਨ ਇੱਥੇ V into R ਲਿਖਿਆ, ਤਾਂ ਇਹ ਵਾਲੀ ਜਿਹੜੀ ਸਟੇਟਮੈਂਟ ਹੈ, ਇਹ ਗਲਤ ਹੈਗੀ ਆ। ਤਾਂ ਸਾਡੇ ਕੋਲੇ ਕਰੈਕਟ ਫਾਰਮ ਪੁੱਛੀ ਗਈ ਹੈ, ਉਹਦੇ ਵਿੱਚ ਅਸੀਂ ਦੇਖਿਆ ਕਿ A option ਤੇ B option ਦੋਨੋਂ ਸਹੀ ਹੈ, ਤਾਂ ਇਸ ਦਾ ਆਨਸਰ D ਹੈਗਾ, ਜਿਹੜਾ ਅਬਵ A ਔਰ B ਦੋਨੋਂ ਸਹੀ ਨੇ। ਤਾਂ ਆਪਸ਼ਨ ਚੌਥੇ ਕੁਐਸਚਨ ਦੀ ਜਿਹੜੀ ਆਪਸ਼ਨ D ਸਹੀ ਹੈਗੀ ਹੈ। ਸੋ ਨੈਕਸਟ ਫਿਫਥ ਕੁਐਸਚਨ ਹੈਗਾ, Ohm's law is applicable to, ਯਾਨੀ ਕਿ ਓਮਜ਼ ਲਾ ਕਿਸ ਜਗ੍ਹਾ ਤੇ ਅਪਲਾਈ ਕੀਤਾ ਜਾਂਦਾ, ਕਿੱਥੇ ਵਰਤਿਆ ਜਾਂਦਾ? ਆਪਸ਼ਨ A ਹੈ ਇਲੈਕਟ੍ਰੋਲਾਈਟਸ, B ਹੈਗਾ ਆਰਕ ਲੈਂਪ, C ਹੈਗਾ ਸੈਮੀਕੰਡਕਟਰ ਔਰ D none of these. ਤਾਂ ਓਮਜ਼ ਲਾ ਜਿਹੜਾ ਹੈਗਾ, ਉਹ ਸਿੰਪਲ ਸਰਕਟ ਲਈ ਯੂਜ਼ ਕੀਤਾ ਜਾਂਦਾ, ਜਦੋਂ ਕਿ ਇਲੈਕਟ੍ਰੋਲਾਈਟ, ਆਰਕ ਲੈਂਪ ਔਰ ਸੈਮੀਕੰਡਕਟਰ ਨੇ ਜਿਹੜੇ, ਉਹ ਨੈਗੇਟਿਵ ਟੈਂਪਰੇਚਰ ਕੋਫੀਸ਼ੀਐਂਟ ਨੇ। ਇਹਨਾਂ ਦੇ ਉੱਪਰ ਜਿਹੜਾ ਹੈਗਾ ਓਮਜ਼ ਲਾ ਅਪਲਾਈ ਨਹੀਂ ਹੁੰਦਾ, ਐਪਲੀਕੇਬਲ ਨਹੀਂ ਹੈਗਾ। ਤਾਂ ਇਸ ਦਾ ਜਿਹੜੇ ਆਨਸਰ ਆ ਪੰਜਵੇਂ ਦਾ, ਉਹ ਨਨ ਆਫ these ਹੈ, ਇਹਨਾਂ ਵਿੱਚੋਂ ਕੋਈ ਵੀ ਨਹੀਂ ਹੈ। ਨੈਕਸਟ ਕੁਐਸਚਨ ਹੈ, ਪਿਓਰ ਮੈਟਲਸ ਜਨਰਲੀ have, ਕਿ ਜਿਹੜੀਆਂ ਸ਼ੁੱਧ ਧਾਤਾਂ ਨੇ, ਪਿਓਰ ਮੈਟਲਸ ਨੇ, ਉਹ ਕੀ ਹੁੰਦੀਆਂ ਨੇ, ਕੀ ਹੁੰਦਾ ਉਹਨਾਂ ਦੇ ਵਿੱਚ? ਤਾਂ ਜਿਹੜੀਆਂ ਪਿਓਰ ਮੈਟਲਸ ਨੇ, ਉਹ ਇੱਕੋ ਹੀ ਐਲੀਮੈਂਟ ਦੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਕੋਈ ਹੋਰ ਮੈਟਲ ਮਿਕਸ ਨਹੀਂ ਹੁੰਦੀ। ਇਸੇ ਕਰਕੇ ਇਹਨਾਂ ਨੂੰ ਪਿਓਰ ਮੈਟਲ ਜਾਂ ਸ਼ੁੱਧ ਧਾਤਾਂ ਕਿਹਾ ਜਾਂਦਾ। ਤਾਂ ਇਹਨਾਂ ਦੇ ਵਿੱਚ ਕੀ ਹੁੰਦਾ? ਆਪਸ਼ਨ ਏ ਹੈ high conductivity and low temperature coefficient, B ਹੈਗਾ high conductivity and high temperature coefficient, C ਹੈ low conductivity and zero temperature coefficient, D option ਹੈ low conductivity and high temperature coefficient। ਤਾਂ ਜਿਹੜੀਆਂ ਪਿਓਰ ਮੈਟਲਸ ਨੇ, ਉਹਨਾਂ ਦੇ ਵਿੱਚ ਕੀ ਹੁੰਦਾ? ਹਾਈ ਕੰਡਕਟੀਵਿਟੀ, ਯਾਨੀ ਕਿ ਕਰੰਟ ਪਾਸ ਕਰਾਉਣ ਦੀ ਜਿਹੜੀ ਸ਼ਮਤਾ ਹੈਗੀ ਆ, ਉਹਦੀ ਸਮਰੱਥਾ, ਉਹ ਬਹੁਤ ਜ਼ਿਆਦਾ ਹਾਈ ਹੁੰਦੀ ਹੈ। ਔਰ ਜਿਹੜੀ ਹਾਈ ਟੈਂਪਰੇਚਰ ਕੋਫੀਸ਼ੀਐਂਟ ਹੁੰਦੀਆਂ ਨੇ ਪਿਓਰ ਮੈਟਲਸ, ਤਾਂ ਇਹਨਾਂ ਦੇ ਵਿੱਚ ਜਿਹੜਾ ਸਿਲਵਰ, ਕਾਪਰ, ਗੋਲਡ, ਐਲੂਮੀਨੀਅਮ, ਇਹ ਪਿਓਰ ਮੈਟਲ ਕੈਟਾਗਰੀ ਦੇ ਵਿੱਚ ਆ ਜਾਂਦੀਆਂ ਨੇ। ਤਾਂ ਇਸ ਦੀ ਆਪਸ਼ਨ ਬੀ ਸਹੀ ਹੈ, high conductivity and high temperature coefficient ਹੁੰਦਾ ਹੈ ਇਹਨਾਂ ਪਿਓਰ ਮੈਟਲਸ ਦਾ। ਸੈਵਨਥ ਕੁਐਸਚਨ ਹੈ, specific resistance of a conductor depends on, ਯਾਨੀ ਕਿ ਇੱਕ ਕੰਡਕਟਰ ਦੀ ਜਿਹੜੀ ਸਪੈਸੀਫਿਕ ਰੈਜ਼ਿਸਟੈਂਸ ਹੈ, ਉਹ ਕਿਸ ਦੇ ਉੱਪਰ ਨਿਰਭਰ ਕਰਦੀ ਹੈ? ਆਪਸ਼ਨ ਏ ਹੈ ਕੰਪੋਜੀਸ਼ਨ ਆਫ ਕੰਡਕਟਰ ਮਟੀਰੀਅਲ, ਕਿ ਮਟੀਰੀਅਲ ਦਾ ਜਿਹੜਾ ਪਦਾਰਥ ਹੈ ਉਸ ਦੇ ਉੱਪਰ। ਬੀ ਹੈਗਾ ਡਾਇਮੈਂਸ਼ਨਸ ਆਫ the conductor, ਯਾਨੀ ਕਿ ਕੰਡਕਟਰ ਦੀ ਜਿਹੜੀ ਡਾਇਮੈਂਸ਼ਨ ਹੈ, ਉਹ ਕਿਸ ਸਾਈਜ਼ ਦੀ ਹੈ, ਉਸ ਦੀ ਲੰਬਾਈ ਔਰ ਉਸ ਦਾ ਜਿਹੜਾ ਡਾਇਆਮੀਟਰ ਹੈ ਕਿਸ ਤਰ੍ਹਾਂ ਦਾ ਹੈਗਾ। ਸੀ ਹੈਗਾ ਰੈਜ਼ਿਸਟੈਂਸ ਆਫ the conductor ਔਰ ਡੀ ਹੈਗਾ ਬੋਥ ਏ ਐਂਡ ਬੀ। ਤਾਂ ਜਿਹੜੀ ਸਪੈਸੀਫਿਕ ਰੈਜ਼ਿਸਟੈਂਸ ਆਫ ਕੰਡਕਟਰ ਹੈਗੀ ਹੈ, ਉਹ ਡਿਪੈਂਡ ਕਰਦੀ ਹੈ ਕੰਪੋਜੀਸ਼ਨ ਆਫ ਕੰਡਕਟਰ ਮਟੀਰੀਅਲ ਔਰ ਡਾਇਮੈਂਸ਼ਨ ਆਫ the conductor, ਇਹਨਾਂ ਦੋਨਾਂ ਦੇ ਉੱਪਰ ਨਿਰਭਰ ਕਰਦੀ ਹੈ ਜਿਹੜੀ ਸਪੈਸੀਫਿਕ ਰੈਜ਼ਿਸਟੈਂਸ ਹੁੰਦੀ ਹੈ ਕਿਸੇ ਕੰਡਕਟਰ ਦੀ। ਤਾਂ ਜਿਹੜਾ ਸੈਵਨਥ ਦਾ ਆਨਸਰ ਹੈ, ਉਹ ਆਨਸਰ ਡੀ ਸਹੀ ਹੈ, both A and B.
ਏਟਥ ਕੁਐਸਚਨ ਹੈ, which of the following material possess the least specific resistance? ਯਾਨੀ ਕਿ ਜਿਹੜੇ ਚਾਰ ਮਟੀਰੀਅਲ ਦਿੱਤੇ ਗਏ ਆ, ਇਹਨਾਂ ਦੇ ਵਿੱਚ ਜਿਹੜੀ ਸਭ ਤੋਂ ਘੱਟ ਹੈ, ਲੀਸਟ ਜਿਹੜੀ ਸਪੈਸੀਫਿਕ ਰੈਜ਼ਿਸਟੈਂਸ ਹੈ, ਉਹ ਕਿਹੜੇ ਮਟੀਰੀਅਲ ਦੀ ਹੈਗੀ ਆ? ਤਾਂ ਆਪਸ਼ਨ ਏ ਹੈ ਕਾਪਰ, ਬੀ ਐਲੂਮੀਨੀਅਮ, ਸੀ ਹੈਗਾ ਸਿਲਵਰ ਔਰ ਡੀ ਹੈਗਾ ਆਇਰਨ। ਤਾਂ ਇਹਨਾਂ ਦੇ ਵਿੱਚੋਂ ਜਿਹੜਾ ਸਿਲਵਰ ਹੈ, ਜਿਹਨੂੰ ਅਸੀਂ ਚਾਂਦੀ ਕਹਿ ਦਿੰਦੇ ਆ, ਉਸ ਦੀ ਜਿਹੜੀ ਸਪੈਸੀਫਿਕ ਰੈਜ਼ਿਸਟੈਂਸ ਹੈ ਉਹ ਬਹੁਤ ਹੀ ਲੋਐਸਟ ਹੁੰਦੀ ਹੈ, ਬਹੁਤ ਘੱਟ ਹੁੰਦੀ ਹੈ। ਤਾਂ ਇਸ ਦਾ ਆਨਸਰ ਅੱਠਵੇਂ ਦਾ ਜਿਹੜਾ ਸੀ ਸਿਲਵਰ ਸਹੀ ਹੈ। ਨਾਈਨਥ ਜਿਹੜਾ ਕੁਐਸਚਨ ਹੈਗਾ, four hundred watt lamps are connected in parallel across two thirty volt supply line. If one lamp get fused, ਤਾਂ ਕੀ ਹੋਵੇਗਾ? ਯਾਨੀ ਕਿ ਚਾਰ ਲੈਂਪ ਹੈਗੇ ਆ ਜਿਹੜੇ ਸੌ ਵਾਟ ਦੇ ਨੇ, ਉਹ ਦੋ ਸੌ ਤੀਹ ਵੋਲਟ ਦੇ ਨਾਲ ਪੈਰਲਲ ਦੇ ਵਿੱਚ ਕਨੈਕਟਡ ਨੇ ਸਪਲਾਈ ਦੇ ਵਿੱਚ। ਜੇ ਇੱਕ ਲੈਂਪ ਫਿਊਜ਼ ਹੋ ਜਾਵੇ ਤਾਂ ਕੀ ਹੋਵੇਗਾ? ਇੱਥੇ ਅਸੀਂ ਨਾਲ ਹੀ ਸਰਕਟ ਬਣਾ ਕੇ ਦੇਖ ਲੈਂਦੇ ਹਾਂ ਕਿ ਚਾਰ ਲੈਂਪ ਦਿਖਾਏ ਗਏ ਨੇ, ਇੱਕ, ਦੋ, ਤਿੰਨ ਔਰ ਚਾਰ। ਚਾਰਾਂ ਨੂੰ ਜਿਹੜੀ ਸਪਲਾਈ ਮਿਲੀ ਹੋਈ ਹੈ ਉਹ ਹੈਗੀ ਆ ਦੋ ਸੌ ਤੀਹ ਵੋਲਟ। ਹੁਣ ਉਹ ਕਹਿੰਦਾ ਹੈ ਕਿ ਜੇ ਚਾਰਾਂ ਦੇ ਵਿੱਚੋਂ ਇੱਕ ਜਿਹੜਾ ਲੈਂਪ ਆ ਉਹ ਫਿਊਜ਼ ਹੋ ਜਾਵੇ ਤਾਂ ਬਾਕੀਆਂ ਦੇ ਉੱਪਰ ਕੀ ਇਫੈਕਟ ਪਏਗਾ? ਉਹ ਇਸ ਦੇ ਵਿੱਚ ਕਿਹਾ ਗਿਆ ਕਿ option A, all the four lamps will light, ਚਾਰੋਂ ਲੈਂਪ ਲਾਈਟ ਦੇਣਗੇ। ਬੀ ਹੈਗਾ ਨੋ ਲੈਂਪ will light, ਯਾਨੀ ਕਿ ਕੋਈ ਵੀ ਲੈਂਪ ਲਾਈਟ ਨਹੀਂ ਦੇਗਾ। ਸੀ ਹੈਗਾ rest of the three lamps will light, ਯਾਨੀ ਕਿ ਬਾਕੀ ਦੇ ਜਿਹੜੇ ਤਿੰਨ ਲੈਂਪ ਹੈ ਉਹ ਲਾਈਟ ਦਿੰਦੇ ਰਹਿਣਗੇ। ਔਰ ਡੀ ਹੈਗਾ ਨਨ ਆਫ ਅਬਵ। ਤਾਂ ਇਸ ਦੇ ਵਿੱਚ ਜੇ ਤੁਸੀਂ ਦੇਖੋਗੇ ਕਿ ਪੈਰਲਲ ਦੇ ਵਿੱਚ ਕਨੈਕਟ ਨੇ, ਇਹਨਾਂ ਨੂੰ ਜਿਹੜੀ ਸਪਲਾਈ ਹੈ ਉਹ ਬਰਾਬਰ ਮਿਲੀ ਹੋਈ ਹੈ। ਇਸ ਦੇ ਵਿੱਚ ਇੱਕ ਲੈਂਪ ਅਗਰ ਫਿਊਜ਼ ਹੋ ਜਾਂਦਾ, ਕੋਈ ਵੀ ਲੈਂਪ ਚਾਰਾਂ ਦੇ ਵਿੱਚੋਂ, ਤਾਂ ਜਿਹੜੇ ਬਾਕੀ ਦੇ ਤਿੰਨ ਹੈਗੇ ਆ ਉਹ ਲਾਈਟ ਦਿੰਦੇ ਰਹਿਣਗੇ। ਤਾਂ ਇਸ ਦੀ ਜਿਹੜੀ ਆਪਸ਼ਨ ਸੀ ਹੈਗੀ ਆ, rest of the three lamps will light, ਤਾਂ ਇਹ ਆਨਸਰ ਇਸ ਦਾ ਨੌਵੇਂ ਦਾ ਸਹੀ ਹੈ, ਸੀ ਆਪਸ਼ਨ ਸਹੀ ਹੈ। ਨੈਕਸਟ ਕੁਐਸਚਨ ਹੈ, cells are connected in parallel order to increase the, ਯਾਨੀ ਕਿ ਸੈੱਲ ਜਿਹੜੇ ਹੈਗੇ ਆ ਉਹਨਾਂ ਨੂੰ ਅਗਰ ਪੈਰਲਲ ਦੇ ਵਿੱਚ ਜੋੜਿਆ ਜਾਂਦਾ ਤਾਂ ਕੀ ਇਨਕਰੀਜ਼ ਹੁੰਦਾ ਹੈ? ਆਪਸ਼ਨ ਏ ਐਫੀਸ਼ੀਐਂਸੀ, ਬੀ ਹੈਗਾ ਵੋਲਟੇਜ ਰੇਟਿੰਗ, ਸੀ ਹੈਗਾ ਲਾਈਫ ਆਫ the cell ਔਰ ਡੀ ਹੈਗਾ ਕਰੰਟ ਕਪੈਸਿਟੀ। ਸੋ ਅਗਰ ਅਸੀਂ ਜਾਣੀਏ ਕਿ ਸੈੱਲ ਨੂੰ ਪੈਰਲਲ ਔਰ ਸੀਰੀਜ਼ ਵਿੱਚ ਕਨੈਕਟ ਕਰੀਏ ਤਾਂ ਕੀ ਇਨਕਰੀਜ਼ ਹੁੰਦਾ, ਕੀ ਵੱਧਦਾ? ਪੈਰਲਲ ਦੇ ਵਿੱਚ ਯਾਨੀ ਕਿ ਪੋਜ਼ਿਟਿਵ ਨਾਲ ਪੋਜ਼ਿਟਿਵ ਨੂੰ ਕਨੈਕਟ ਕਰ ਦਿੰਨੇ ਆ ਔਰ ਜਿਹੜੇ ਨੈਗੇਟਿਵ ਨੇ ਸਾਈਡ, ਉਹ ਨੈਗੇਟਿਵ ਨੂੰ ਨੈਗੇਟਿਵ ਨਾਲ ਕਨੈਕਟ ਕਰਦੇ ਆ, ਤਾਂ ਇਹ ਪੈਰਲਲ ਕਨੈਕਸ਼ਨ ਹੈ, ਸੈੱਲ ਦਾ ਪੈਰਲਲ ਕਨੈਕਸ਼ਨ ਹੈ। ਇਸ ਦੇ ਵਿੱਚ ਵੋਲਟੇਜ ਸੇਮ ਰਹੇਗੀ, ਲੇਕਿਨ ਜਿਹੜੀ ਕਰੰਟ ਕਪੈਸਿਟੀ ਵੱਧ ਜਾਏਗੀ, ਕਰੰਟ ਦੇਣ ਦੀ ਕਪੈਸਿਟੀ ਆ ਉਹ ਇਨਕਰੀਜ਼ ਹੋ ਜਾਏਗੀ। ਜਦੋਂ ਕਿ ਸੀਰੀਜ਼ ਦੇ ਵਿੱਚ ਕੀ ਹੈ, ਉਸ ਦੇ ਵਿੱਚ ਵੋਲਟੇਜ ਐਡ ਹੁੰਦੀ ਜਾਂਦੀ ਹੈ। ਜਿੰਨੇ ਸੈੱਲ ਨੇ, ਅਗਰ ਤਿੰਨ ਸੈੱਲ ਹੈਗੇ ਆ ਤਾਂ ਇਹਨਾਂ ਦੀ ਜਿਹੜੀ ਵੋਲਟੇਜ ਆ ਉਹ ਜੁੜ ਜਾਵੇਗੀ। ਸੀਰੀਜ਼ ਵਿੱਚ ਵੋਲਟੇਜ ਇਨਕਰੀਜ਼ ਹੁੰਦੀ ਹੈ, ਪੈਰਲਲ ਦੇ ਵਿੱਚ ਕਰੰਟ ਕਪੈਸਿਟੀ ਵੱਧਦੀ ਹੈਗੀ ਆ। ਸੋ ਇਸ ਦੇ ਵਿੱਚ ਜਿਹੜੀ ਆਪਸ਼ਨ ਪੁੱਛੀ ਗਈ ਹੈ, ਉਹ ਪੈਰਲਲ ਦੇ ਵਿੱਚ ਕਿਹਾ ਗਿਆ, ਤਾਂ ਕੀ ਇਨਕਰੀਜ਼ ਹੁੰਦਾ? ਕਰੰਟ ਕਪੈਸਿਟੀ ਇਨਕਰੀਜ਼ ਹੁੰਦੀ ਹੈ। ਤਾਂ ਆਪਸ਼ਨ ਦਸਵੇਂ ਦੀ ਜਿਹੜੀ ਡੀ ਸਹੀ ਹੈਗੀ ਹੈ। ਨੈਕਸਟ ਕੁਐਸਚਨ ਹੈ, in a lead acid battery, lead acid battery ਜਿਸ ਦੀ ਵਰਤੋਂ ਅਸੀਂ ਆਟੋਮੋਬਾਈਲ ਜਾਂ ਘਰਾਂ ਦੇ ਵਿੱਚ ਇਨਵਰਟਰ ਦੇ ਲਈ, ਟੂ ਵੀਲਰ ਦੇ ਲਈ ਕਰਦੇ ਹੈਗੇ ਆ, ਲੈਡ ਐਸਿਡ ਬੈਟਰੀ ਕਿਹਾ ਜਾਂਦਾ ਇਹਨਾਂ ਨੂੰ। ਇਸ ਦੇ ਵਿੱਚ ਕਿਹਾ ਗਿਆ, the level of the electrolyte should be, ਜਿਹੜਾ ਉਸ ਦੇ ਵਿੱਚ ਇਲੈਕਟ੍ਰੋਲਾਈਟ ਪਾਇਆ ਜਾਂਦਾ, ਜਿਸ ਦੇ ਦੁਆਰਾ ਕੈਮੀਕਲ ਰਿਐਕਸ਼ਨ ਹੁੰਦਾ, ਅਸੀਂ ਉਸ ਬੈਟਰੀ ਤੋਂ ਕਰੰਟ ਲੈ ਸਕਦੇ ਹਾਂ ਜਾਂ ਉਸ ਨੂੰ ਚਾਰਜ ਕਰ ਸਕਦੇ ਹਾਂ, ਤਾਂ ਉਹ ਇਲੈਕਟ੍ਰੋਲਾਈਟ ਦੇ ਥਰੂ ਹੁੰਦਾ। ਤਾਂ ਉਸ ਦੇ ਬਾਰੇ ਪੁੱਛਿਆ ਗਿਆ ਕਿ ਉਸ ਦਾ ਲੈਵਲ ਕਿੰਨਾ ਹੋਣਾ ਚਾਹੀਦਾ। ਆਪਸ਼ਨ ਏ ਹੈ below the level of plate, ਯਾਨੀ ਕਿ ਪਲੇਟਾਂ ਤੋਂ ਨੀਵਾਂ, B equal to that of the plate, ਪਲੇਟਾਂ ਦੇ ਬਰਾਬਰ, ਸੀ ਹੈਗਾ above the level of plates ਔਰ ਡੀ ਹੈਗਾ ਨਨ ਆਫ the above. ਤਾਂ ਜਿਹੜੀਆਂ ਪਲੇਟਸ ਹੈਗੀਆਂ, ਉਹ ਬਿਲਕੁਲ ਇਲੈਕਟ੍ਰੋਲਾਈਟ ਦੇ ਵਿੱਚ ਡੁੱਬੀਆਂ ਹੋਣੀਆਂ ਚਾਹੀਦੀਆਂ, ਤਾਂ ਇਹ ਜਿਹੜਾ ਲੈਵਲ ਆ ਇਲੈਕਟ੍ਰੋਲਾਈਟ ਦਾ, ਉਹ ਪਲੇਟਸ ਤੋਂ ਉੱਪਰ ਹੋਣਾ ਚਾਹੀਦਾ। ਤਾਂ ਆਪਸ਼ਨ ਸੀ ਸਹੀ ਹੈ, above of the level of plates। ਤਾਂ ਗਿਆਰ੍ਹਵੇਂ ਦੀ ਸੀ ਆਪਸ਼ਨ ਸਹੀ ਹੈ। ਨੈਕਸਟ ਕੁਐਸਚਨ ਹੈ, common impurity in a battery electrolyte is, ਕਿ ਬੈਟਰੀ ਇਲੈਕਟ੍ਰੋਲਾਈਟ ਦੇ ਵਿੱਚ ਜਿਹੜੀ ਕਾਮਨ ਇੰਪਿਉਰਿਟੀ ਆ, ਅਸ਼ੁੱਧੀ ਆ, ਉਸ ਦੇ ਵਿੱਚ ਕੀ ਆ ਜਾਂਦੀ ਆ? ਤਾਂ ਆਪਸ਼ਨ ਏ ਹੈ ਡਸਟ ਪਾਰਟੀਕਲ, ਬੀ ਹੈਗਾ ਆਇਰਨ, ਸੀ ਲੈਡ ਕ੍ਰਿਸਟਲਸ ਔਰ ਡੀ ਸੋਡੀਅਮ ਕਲੋਰਾਈਡ। ਤਾਂ ਉਸ ਦੇ ਵਿੱਚ ਜਿਹੜੀ ਕਾਮਨ ਇੰਪਿਉਰਿਟੀ ਆ ਜਾਂਦੀ ਆ ਬੈਟਰੀ ਇਲੈਕਟ੍ਰੋਲਾਈਟ ਦੇ ਵਿੱਚ, ਉਹ ਆਇਰਨ ਹੈਗਾ। ਤਾਂ ਆਪਸ਼ਨ ਇਸ ਦੀ ਬੀ ਸਹੀ ਹੈ ਬਾਰ੍ਹਵੇਂ ਦੀ। ਨੈਕਸਟ ਕੁਐਸਚਨ ਹੈ, in a lead acid battery, separators are provided to, ਯਾਨੀ ਕਿ ਲੈਡ ਐਸਿਡ ਬੈਟਰੀ ਦੇ ਵਿੱਚ ਸੈਪਰੇਟਰ ਕਿਸ ਕੰਮ ਲਈ ਵਰਤੇ ਜਾਂਦੇ ਆ? ਮੈਂ ਨਾਲ ਹੀ ਦੱਸ ਦੇਵਾਂ ਕਿ ਸੈਪਰੇਟਰ ਮੀਨਸ ਸੈਪਰੇਟ ਰੱਖਣ ਵਾਲਾ। ਸੈਪਰੇਟ ਕਿਸ ਨੂੰ ਰੱਖਣਾ? ਬੈਟਰੀ ਦੇ ਅੰਦਰ ਪੋਜ਼ਿਟਿਵ ਔਰ ਨੈਗੇਟਿਵ ਪਲੇਟਸ ਹੁੰਦੀਆਂ ਨੇ, ਜਿਨ੍ਹਾਂ ਨੂੰ ਆਪਸ ਵਿੱਚ ਸੈਪਰੇਟ ਰੱਖਣਾ ਹੁੰਦਾ, ਇਸ ਦੇ ਲਈ ਸੈਪਰੇਟਰ ਪਾਏ ਜਾਂਦੇ ਆ। ਤਾਂ ਇਸ ਦੇ ਵਿੱਚ ਜਿਹੜਾ ਕਿਹਾ ਗਿਆ, ਆਪਸ਼ਨ ਏ ਹੈ reduce internal resistance, B facilitate flow of the current ਔਰ ਸੀ ਹੈ ਅਵੋਇਡ ਇੰਟਰਨਲ ਸ਼ਾਰਟ ਸਰਕਟਸ ਔਰ ਡੀ ਹੈਗਾ ਇਨਕਰੀਜ਼ ਦਾ ਐਨਰਜੀ ਐਫੀਸ਼ੀਐਂਸੀ। ਤਾਂ ਉਸ ਦੇ ਵਿੱਚ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੈਪਰੇਟਰ ਨੇ ਉਹ ਪੋਜ਼ਿਟਿਵ ਔਰ ਜਿਹੜੀਆਂ ਨੈਗੇਟਿਵ ਪਲੇਟਸ ਨੇ, ਇਹਨਾਂ ਦੇ ਵਿਚਕਾਰ ਸ਼ਾਰਟ ਸਰਕਟ ਤੋਂ ਬਚਾਅ ਦੇ ਲਈ ਇਹਨਾਂ ਦੇ ਵਿੱਚ ਸੈਪਰੇਟਰ ਪਾਇਆ ਜਾਂਦਾ, ਜਿਹੜਾ ਦੋਨਾਂ ਨੂੰ ਪਲੇਟਸ ਨੂੰ ਸੈਪਰੇਟ ਕਰਦਾ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ, ਅਵੋਇਡ ਇੰਟਰਨਲ ਸ਼ਾਰਟ ਸਰਕਟ ਦੇ ਲਈ ਸੈਪਰੇਟਰ ਯੂਜ਼ ਕੀਤਾ ਜਾਂਦਾ। ਨੈਕਸਟ ਕੁਐਸਚਨ ਹੈ, during discharging of lead acid cell, the terminal voltage decreases with the decrease in। ਤਾਂ ਇਸ ਦੇ ਵਿੱਚ ਜਿਹੜਾ ਇਸ ਦਾ ਮਤਲਬ ਦੱਸਿਆ ਗਿਆ ਕਿ ਜਦੋਂ ਬੈਟਰੀ ਡਿਸਚਾਰਜ ਹੁੰਦੀ ਹੈ, ਲੈਡ ਐਸਿਡ ਸੈੱਲ ਆ ਉਹ ਡਿਸਚਾਰਜ ਹੁੰਦਾ, ਤਾਂ ਟਰਮੀਨਲ ਵੋਲਟੇਜ ਘਟ ਜਾਂਦੀ ਹੈ। ਕਿਸ ਦੇ ਕਾਰਨ ਘਟਦੀ ਹੈ? ਆਪਸ਼ਨ ਏ ਹੈਗਾ Temperature, B discharge rate, C state of charge ਔਰ ਡੀ ਨਨ ਆਫ these. ਤਾਂ ਬੈਟਰੀ ਦੀ ਵੋਲਟੇਜ ਜਿਹੜੀ ਡਿਕਰੀਜ਼ ਹੁੰਦੀ ਹੈ, ਘਟਦੀ ਹੈ, ਉਹ ਜਿਹੜਾ ਉਸ ਦਾ ਕਾਰਨ ਹੈ ਡਿਸਚਾਰਜਿੰਗ ਰੇਟ, ਕਿ ਅਸੀਂ ਕਿੰਨੇ ਰੇਟ ਨਾਲ ਉਹਨੂੰ ਡਿਸਚਾਰਜ ਕਰ ਰਹੇ ਹਾਂ, ਕਰੰਟ ਰੇਟਿੰਗ ਕਿੰਨੀ ਉਸ ਤੋਂ ਲੈ ਰਹੇ ਹਾਂ। ਜਿੰਨਾ ਜ਼ਿਆਦਾ ਲੋਡ ਉਸ ਦੇ ਉੱਪਰ ਪਾਵਾਂਗੇ, ਕਰੰਟ ਜ਼ਿਆਦਾ ਲਵਾਂਗੇ, ਤਾਂ ਬੈਟਰੀ ਜਲਦੀ ਡਿਸਚਾਰਜ ਹੋਏਗੀ, ਬੈਟਰੀ ਦੀ ਵੋਲਟੇਜ ਘਟੇਗੀ। ਤਾਂ ਜਿਹੜਾ ਚੌਦ੍ਹਵਾਂ ਕੁਐਸਚਨ ਹੈ, ਇਸ ਦੀ ਆਪਸ਼ਨ ਬੀ ਜਿਹੜੀ ਸਹੀ ਹੈ, ਡਿਸਚਾਰਜ ਰੇਟ ਦੇ ਉੱਪਰ ਡਿਪੈਂਡ ਕਰਦੀ ਹੈ ਟਰਮੀਨਲ ਵੋਲਟੇਜ ਦਾ ਘਟਣਾ। ਸੋ ਲਾਸਟ ਕੁਐਸਚਨ ਹੈ, the energy capacity of storage battery is rated in, ਕਿ ਜਿਹੜੀ ਸਟੋਰੇਜ ਬੈਟਰੀ ਹੈ, ਚਾਹੇ ਉਹ ਲੈਡ ਐਸਿਡ ਬੈਟਰੀ ਹੈ ਜਾਂ ਹੋਰ ਕੈਟਾਗਰੀ ਦੀ ਬੈਟਰੀ ਹੈ, ਤਾਂ ਉਸ ਦੇ ਵਿੱਚ ਜਿਹੜੀ ਐਨਰਜੀ ਕਪੈਸਿਟੀ ਦੱਸੀ ਜਾਂਦੀ ਆ, ਤਾਂ ਉਹ ਕਿਸ ਰੇਟਿੰਗ ਦੇ ਵਿੱਚ ਦੱਸਦੇ ਆ? Option A kilowatt, B kilowatt hour, C ampere hour ਔਰ ਡੀ ਜੂਲਸ। ਤਾਂ ਇਸ ਦੇ ਵਿੱਚ ਜਿਹੜੀ ਕਪੈਸਿਟੀ ਆ ਸਟੋਰੇਜ ਬੈਟਰੀ ਦੀ ਦੱਸੀ ਜਾਂਦੀ ਆ, ਉਹ ਐਂਪੀਅਰ ਆਰ ਦੇ ਵਿੱਚ ਦੱਸੀ ਜਾਂਦੀ ਹੈ, ਕਿਉਂਕਿ ਬਣਾਉਣ ਵਾਲੇ ਨੂੰ ਨਹੀਂ ਪਤਾ ਕਿ ਤੁਸੀਂ ਇਸ ਦੇ ਉੱਪਰ ਲੋਡ ਕਿੰਨਾ ਪਾਉਣਾ, ਕਿੰਨੇ ਐਂਪੀਅਰ ਦਾ ਕਰੰਟ ਲੈਣਾ, ਤਾਂ ਉਹ ਐਂਪੀਅਰ ਗੁਣਾ ਘੰਟੇ। ਤਾਂ ਜਿੰਨਾ ਤੁਸੀਂ ਜ਼ਿਆਦਾ ਕਰੰਟ ਲਓਗੇ, ਜਿਹੜੇ ਆਰ ਨੇ ਉਨੇ ਘਟਦੇ ਜਾਣਗੇ। ਜਿੰਨਾ ਕਰੰਟ ਅਸੀਂ ਘੱਟ ਲਵਾਂਗੇ, ਉਨੇ ਆਰ ਜਿਹੜੇ ਘੰਟੇ ਆ ਜ਼ਿਆਦਾ ਟਾਈਮ ਕੰਮ ਦੇਗੀ। ਸੋ ਜਿਹੜੀ ਸਟੋਰੇਜ ਬੈਟਰੀ ਦੀ ਕਪੈਸਿਟੀ ਆ, ਉਹ ਐਂਪੀਅਰ ਆਰ ਦੇ ਵਿੱਚ ਦੱਸੀ ਜਾਂਦੀ ਹੈ, ਤਾਂ ਇਸ ਦੀ ਆਪਸ਼ਨ ਸੀ ਸਹੀ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ ਔਰ ਨਾਲ ਹੀ ਸਾਥੀਆਂ ਨੂੰ ਗੁਜ਼ਾਰਿਸ਼ ਹੈ ਕਿ ਇਸ ਵੀਡੀਓ ਦੇ ਸੰਬੰਧ ਵਿੱਚ ਜੇ ਕੋਈ ਸੁਝਾਅ ਨੇ ਤਾਂ ਉਸ ਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਆ ਜਾਵੇ, ਤਾਂ ਕਿ ਤੁਹਾਡੀ ਤਿਆਰੀ ਦੇ ਲਈ ਹੋਰ ਬਿਹਤਰ ਜਿਹੜੀਆਂ ਵੀਡੀਓ ਨੈਕਸਟ ਅਸੀਂ ਦਿੰਦੇ ਰਹੀਏ। ਸੋ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.